ਕੀ ਨਾਮ ਹੈ ਤੁਹਾਡਾ?
ਸ਼ਮੀਰ ਅਹਿਮਦ ਸਰ ਮੇਰਾ ਨਾਮ।
ਉਹ ਤੁਹਾਡੀ ਰਾਤੀ।
ਹਾਂਜੀ, ਕਿੰਨਾ ਕੁ ਨੁਕਸਾਨ ਹੋਇਆ? ਮੰਤਰੀ ਸਾਹਿਬ ਪਹੁੰਚੇ ਨੇ।
ਸਰ, ਮੰਤਰੀ ਸਾਹਿਬ ਪਹੁੰਚੇ, ਸਰਮੇਸ਼ ਸਾਹਿਬ ਔਰ ਆਪਣੇ ਸੋਨੂੰ ਆਪਣੇ ਜੰਡਿਆਲੇ ਤੋਂ ਪਹੁੰਚੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ। ਐਸਡੀਐਮ ਹੋਣਾ ਦਾ, ਮੈ- ਮੈਡਮ ਹੋਣਾ ਦਾ, ਦੂਰੀ ਦੂਸਰੀ ਵਾਰ ਇੱਥੇ ਆਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਤੇ ਅਸੀਂ ਸਾਡੇ ਨਾਲ ਨਾ ਸਾਢੇ ਨੌ ਵਜੇ ਦੀ ਅ, ਕਰੀਬ ਹਵਾ ਚੱਲੀ, ਹਵਾ ਦੇ ਕਰਕੇ ਪਤਾ ਸਾਨੂੰ ਕੋਈ ਨਹੀਂ ਲੱਗਾ ਵੀ ਕਿਸ ਕਿਸੇ ਵੱਲੋਂ ਅੱਗ ਆ ਗਈ ਆ।
ਹੂੰ
ਤੇ ਅੱਗ ਲੱਗ ਗਈ ਸਰ ਜੀ। ਫਿਰ ਸਾਡੇ ਨਾ ਬੱਚੇ ਬਚਾਉਣ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ, ਬੱਚੇ ਬਚਾਏ ਆ, ਬਾਕੀ ਸਾਡੇ ਕੋਲ ਡੰਗਰ ਡੁੰਗਰ ਨਹੀਂ ਬਚੇ।
ਕਿੰਨੇ ਕੁ ਡੰਗਰ ਜਿਹੜੇ?
ਸਾਡੇ ਡੰਗਰ ਸਾਰੇ ਜਿਹੜੇ ਇਸ ਲਈ ਡੈੱਡ ਹੋ ਗਏ ਜਿਹੜੇ, ਉਹ ਬੱਤੀ ਤੇਤੀ ਡੰਗਰ ਆ।
ਹੂੰ Injured, ਜ਼ਖਮੀ।
ਤੇ ਬਾਕੀ ਸੀਰੀਅਸ ਜਿਹੜੇ ਜ਼ਖਮੀ ਸੀਰੀਅਸ ਜਿਹੜੇ, ਉਹ ਵੀ ਤੇਤੀ ਚੌਂਤੀ ਦੇ ਕਰੀਬ ਹੈਗੇ ਆ, ਉਹ ਵੀ ਮਤਲਬ ਡੈੱਡ ਹੀ ਸਮਝ ਲਓ ਤੁਸੀਂ।
ਕਿੰਨਾ ਨੁਕਸਾਨ ਕਿੰਨਾ ਕੁ ਹੋਇਆ?
ਧਾਰੀਵਾਲ ਸਾਹਿਬ ਪਹੁੰਚੇ ਆ, ਤੁਹਾਨੂੰ ਵਿਸ਼ਵਾਸ ਦਵਾਇਆ ਅੱਜ ਉਹਨਾਂ ਨੇ?
ਹਾਂਜੀ ਹਾਂਜੀ, ਬਹੁਤ ਬਹੁਤ ਵਿਸ਼ਵਾਸ ਦਵਾ ਦਨਾ- ਦਵਾਇਆ ਇਹਨਾਂ ਨੇ। ਇਹਨਾਂ ਤੇ ਬਹੁਤ ਅਸੀਂ ਅਸਰ ਕਰਦੇ ਹਾਂ ਕਿ ਇਹ ਸਾਡੇ ਨਾਲ ਹੈ ਤੇ ਬਾਕੀ ਇਹਨਾਂ ਨੂੰ ਇਹੋ ਇਹੋ ਮੰਗ ਕਰਦੇ ਹਾਂ ਕਿ ਸਾਨੂੰ ਸਰਕਾਰ ਤੇ ਤੱਕ ਸਾਡੀ ਗੱਲ ਪਹੁੰਚਾ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦ ਹਾਂ।
ਸਾਰਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ? ਪਸ਼ੂਆਂ ਤੋਂ ਇਲਾਵਾ ਘਰ ਵੀ ਸੜ ਗਏ ਜੀ।
ਘਰ ਵੀ ਸੜ ਗਏ ਸਰ, ਜੇਵਰਾਤ ਵੀ ਬਹੁਤ ਸੜ ਗਏ ਸਰ। ਲ- ਲੜਕੀਆਂ ਦੇ ਸਾਡੇ ਗਹਿਣੇ ਹੁੰਦੇ ਆ ਸੋਨੇ ਦੇ, ਉਹ ਵੀ ਸੜੇ ਆ। ਵਿੱਚ ਪੈਸੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਕਿਸੇ ਮੁੰਡੇ ਦਾ ਜਦੋਂ ਵਿਆਹ ਹੋਇਆ, ਵਿਆਹ ਤੇ ਕਰਕੇ ਰੱਖਿਆ ਸੀ, ਉਹ ਵੀ ਸੜ ਗਿਆ ਸਰ। ਤੇ ਉੱਨੀ ਹਜ਼ਾਰ ਰੁਪਈਆ ਇੱਕ ਮੁੰਡੇ ਦਾ ਜੋ ਸੜ ਗਿਆ ਵਿਚਾਰੇ ਦਾ।
ਟੋਟਲ ਕੀਮਤ ਦੀ ਗੱਲ ਕਰੀਏ, ਕੀਮਤ ਕਿੰਨੀ ਕੁ ਹੋਏਗੀ?
ਜੇਵਰਾਤ ਕਿੰਨੇ ਕੁ ਸੜੇ ਆ?
ਟੋਟਲ ਕੀਮਤ ਸਰ ਤੁਸੀਂ ਆਪ ਸਿਆਣੇ ਆ ਵੀ ਡੰਗਰ ਇੱਕ ਇੱਕ ਵੀ ਦੋ ਦੋ ਲੱਖ, ਡੇਢ ਡੇਢ ਲੱਖ ਦਾ ਹੈਗਾ ਵਾ ਸਰ।
ਟੋਟਲ ਕਿੰਨਾ ਕੁ?
ਬਾਕੀ ਸਮਾਨ ਦੇਖਣਾ ਚਾਹੀਦਾ, ਇੱਕ ਕਰੋੜ ਵੀਹ ਲੱਖ ਰੁਪਈਏ ਦਾ ਸਾਡਾ ਨੁਕਸਾਨ ਪਹਿਲਾਂ ਤੋਂ ਹੋਇਆ, ਸੁਬਾਹ ਵੀ ਕਰਨ ਦੇ ਸੀ ਗੱਲ।
ਠੀਕ ਠੀਕ।
ਹਾਂਜੀ ਸਰ।
ਅੱਛਾ, ਇਹ ਇਸ ਵੇਲੇ ਆਪਾਂ ਅਦਲੀਵਾਲਾ ਪਿੰਡ, ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦਾ।
ਹਾਂਜੀ ਸਰ।
ਇਹ ਸਾਡੇ ਗੁੱਜਰ ਭਾਈਚਾਰਾ ਇਸ ਏਰੀਆ ਦੇ ਵਿੱਚ ਰਹਿੰਦਾ, ਬਹੁਤ ਚੰਗੇ ਬੰਦੇ ਆ। ਇਹ ਵਿਚਾਰੇ ਮਿਹਨਤ ਕਰਦੇ ਆ, ਦੁੱਧ ਦਾ ਕੰਮ ਕਰਦੇ ਆ। ਇਹਨਾਂ ਦੀਆਂ ਧੀਆਂ, ਭੈਣਾਂ, ਬੱਚੇ ਸਭ ਇਹ ਰਲ ਕੇ ਮਿਹਨਤ ਕਰਦੇ। ਰਾਤੀ ਕਿਉਂਕਿ ਹਨੇਰ ਸੀਗਾ, ਥੋੜੀ ਹਵਾ ਹੀ, ਪਤਾ ਨਹੀਂ ਕਿੱਥੋਂ ਚੰਗਿਆੜਾ ਆ ਗਿਆ ਤੇ ਇਹਨਾਂ ਦਾ ਵਿਚਾਰਿਆਂ ਦੇ ਅੱਗ ਲੱਗ ਕੇ ਸਾਰਾ ਨੁਕਸਾਨ ਹੋ ਗਿਆ। ਇਕੱਤੀ ਬੱਤੀ ਜਿਹੜੇ ਡੰਗਰ ਹੈ ਉਹ ਮਰ ਗਏ ਵਿਚਾਰੇ, ਸੜ ਗਏ। ਮਨ ਬੜਾ ਦੁਖੀ ਹੋਇਆ ਇਹਨਾਂ ਦਾ। ਰਹਿਣ ਵਾਲੀ ਸਾਰੀ ਛੱਤ ਛੁੱਤ ਜੋ ਸਭ ਕੁਝ ਸੜ ਗਿਆ, ਇਹਨਾਂ ਦਾ ਡੇਰਾ ਹੀ ਸਾਰਾ ਸੜ ਗਿਆ। ਉਹਦੇ ਬੜੇ ਪੁਰਾਣੇ ਬੰਦੇ ਸੀ। ਇਹ ਕੁਦਰਤ ਦੀ ਕਰੋਪੀ ਆ। ਮੈਨੂੰ ਸਵੇਰੇ ਜਦੋਂ ਪਤਾ ਲੱਗਾ ਤੇ ਮੈਂ ਬਾਹਰ ਸੀਗਾ। ਮੈਂ ਉਸ ਵੇਲੇ ਡੀਸੀ ਸਾਹਿਬ ਦੀ ਡਿਊਟੀ ਲਾਈ ਤੇ ਡੀ ਸਾਹਿਬ ਨੇ ਐਸਡੀਐਮ ਸਾਹਿਬ ਦੀ ਡਿਊਟੀ ਲਾ ਕੇ ਇਹਨਾਂ ਨੂੰ ਭੇਜਿਆ। ਮੈਂ ਕਿਹਾ ਮੌਕੇ ਤੇ ਭੇਜੋ ਇਹਨਾਂ ਨੂੰ। ਦੇਖਿਆ ਸਾਰਾ, ਇਹਨਾਂ ਦੱਸਿਆ ਫਿਰ ਬਾਅਦ ਦੇ ਵਿੱਚ ਕਿ ਸਾਰੇ ਇੰਨਾ ਨੁਕਸਾਨ ਹੋ ਗਿਆ। ਤੇ ਮੈਂ ਮਤਲਬ ਕਿਉਂਕਿ ਮੇਰੇ ਏਰੀਆ ਦੇ ਵਿੱਚ ਵੀ ਬੈਠੇ, ਨਾ ਵੀ ਬੈਠੇ ਹੋਣ, ਤੇ ਇਹ ਇਨਸਾਨ ਨੇ ਸਾਡੇ ਔਰ ਬਹੁਤ ਵਧੀਆ ਬੰਦੇ। ਸਾਡੇ ਸਾਡੇ ਏਰੀਆ ਦੇ ਵਿੱਚ ਜਿੰਨਾ ਗੁੱਜਰ ਭਾਈਚਾਰਾ ਰਹਿੰਦਾ, ਉਹ ਬਹੁਤ ਨੇਕ ਇਨਸਾਨ ਤੇ ਵਧੀਆ ਕੰਮ ਕਰਨ ਵਾਲੇ ਬੰਦੇ ਆ, ਕਦੀ ਕਿਸੇ ਦਾ ਲਾਮਾ ਨਹੀਂ ਆਇਆ। ਸੋ ਮੈਨੂੰ ਬੜਾ ਦੁੱਖ ਆ ਕਿ ਪਰਮਾਤਮਾ ਨੇ ਜਦ ਪਤਾ ਨਹੀਂ ਕੀ ਕਿੱਦਾਂ ਹੋ ਗਿਆ, ਇਹਨਾਂ ਦਾ ਵਿਚਾਰਿਆਂ ਦਾ ਬਹੁਤ ਮਤਲਬ ਨੁਕਸਾਨ ਹੋ ਗਿਆ। ਸੋ ਮੈਂ ਅਫਸਰਾਂ ਦੀ ਡਿਊਟੀ ਲਾਤੀ ਆ ਕਿ ਇਹਦਾ ਕੇਸ ਤਿਆਰ ਕਰੋ, ਜਿੰਨੇ ਵੀ ਜਾਨਵਰ ਮਰੇ ਆ, ਆਪਾਂ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚੋਂ ਇਹਨਾਂ ਨੂੰ ਮੁਆਵਜ਼ਾ ਜਿਹੜਾ ਦਵਾਵਾਂਗੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਾਂਗੇ, ਜਿੰਨੀ ਸਰਕਾਰ ਵੱਲੋਂ ਹੋ ਸਕਦੀ ਉਹ ਵੀ ਕਰਾਂਗੇ। ਔਰ ਮੈਂ ਇਹਨਾਂ ਨੂੰ ਕਿਹਾ ਜਾਤੀ ਤੌਰ ਤੇ ਜੇ ਲੋੜ ਪਵੇ ਤਾਂ ਸਾਡੇ ਸਾਰੇ ਇਲਾਕੇ ਦੇ ਪੰਚ ਸਰਪੰਚ ਸਾਰੇ ਬੜੇ ਚੰਗੇ ਬੰਦੇ, ਸੋ ਸਾਰੇ ਬਹੁਤ ਚੰਗੇ ਬੰਦੇ।
ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ,
ਜੇ ਕੋਈ ਲੋੜ ਪਵੇ ਤੇ ਅਸੀਂ ਸਾਰੇ ਜਣੇ ਹਾਜ਼ਰ ਨਾਜ਼ਰ ਇਹਨਾਂ ਲਈ ਔਰ ਸਰਕਾਰ ਦੀ ਤਰਫੋਂ ਇਹਨਾਂ ਦੀ ਪੂਰੀ ਮਦਦ ਕਰਾਂਗੇ।
ਮਿਹਰਬਾਨੀ।
ਮੇਰੇ ਨਾਲ ਸਾਡੇ ਵਿਧਾਨ ਸਭਾ ਹਲਕਾ ਰਾਜਸਾਹੀ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਮਿਆਦੀਆਂ ਵੀ ਆਏ ਆ, ਜ਼ਿਲ੍ਹਾ ਪ੍ਰਧਾਨ ਸਾਡੇ ਸਰਦਾਰ ਬਲਜਿੰਦਰ ਸਿੰਘ ਢਿੱਲੋਂ ਹੋਣੀ। ਅਸੀਂ ਸਾਰੇ ਜਣੇ ਇਹਨਾਂ ਦੇ ਨਾਲ, ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਏ ਹਾਂ ਕਿ ਤੁਹਾਡੇ ਨਾਲ ਆ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ ਸਰ ਜੀ।
ਇਕੱਲੇ ਨਾ ਸਮਝੋ ਆਪਣੇ ਆਪ ਨੂੰ, ਤੁਹਾਡੇ ਨਾਲ ਆ, ਠੀਕ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ,
ਕੋਈ ਗੱਲ ਨਹੀਂ, ਭੀੜ ਬਣ ਜਾਂਦੀ ਆ, ਕਈ ਵਾਰ ਨੁਕਸਾਨ ਹੋ ਜਾਂਦੇ ਆ, ਬੰਦਾ ਡਿੱਗ ਡਿੱਗ ਕੇ ਜਵਾਨ ਹੁੰਦਾ।
ਬਿਲਕੁਲ ਜੀ,
ਜਿਹੜੀ ਕੁਦਰਤ ਨੇ ਰਾਤੀ ਨੁਕਸਾਨ ਕੀਤਾ ਉਹ ਫਿਰ ਬਲ ਦਊਗੀ ਆਪਾਂ ਨੂੰ, ਫਿਰ ਉੱਠਾਂਗੇ ਆਪਾਂ, ਕੋਈ ਗੱਲ ਨਹੀਂ, ਤੇ ਤੁਹਾਡੀ ਪੂਰੀ ਮਦਦ ਕਰਾਂਗੇ, ਠੀਕ ਆ।
ਬਿਲਕੁਲ ਜੀ। ਬਹੁਤ ਬਹੁਤ ਧੰਨਵਾਦ।